ਤੇ ਸਾਰਾ ਕੁਝ ਮੈਂ ਤੁਹਾਨੂੰ ਦੱਸੂੰਗਾ ਜੀ, ਤੇ ਭਰਾ ਦਾ ਜ਼ਰੂਰ ਸਾਥ ਦਿਓ। ਤੇ ਮੈਨੂੰ ਮੇਰੇ ਜਿਹੜੇ ਕੁਛ ਕੁ ਬੰਦੇ ਨੇ, ਜਿਹੜੇ ਪਿਆਰ ਕਰਨ ਵਾਲੇ ਨੇ, ਜਿਹੜੇ ਸਪੋਰਟ ਕਰਨ ਵਾਲੇ ਨੇ ਜੀ, ਠੀਕ ਹੈ। ਉਹ ਹਾਂਜੀ ਵੀਰੋ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਹੁਣੇ ਉੱਠਿਆ ਸੀਗਾ ਜੀ ਤੇ ਰਾਤ ਥੋੜ੍ਹਾ ਲੇਟ ਹੋ ਗਏ ਸੀਗੇ। ਆਪਾਂ ਰੈਡੀ ਹੋ ਚੁੱਕੇ ਹਾਂ ਜੀ, ਠੀਕ ਹੈ ਜੀ, ਆਪਾਂ ਰੈਡੀ ਹੋ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਰੈਡੀ ਹੋ ਚੁੱਕੇ ਹਾਂ ਆਪਾਂ। ਤੇ ਲਓ ਜੀ ਵੀਰੋ, ਮੇਰੀ ਮਾਂ, ਠੀਕ ਹੈ ਜੀ, ਜਿਹਦਾ ਸਭ ਤੋਂ ਵੱਡਾ ਯੋਗਦਾਨ ਆ ਵਲੌਗ ਬਣਾਉਣ ਦੇ ਵਿੱਚ, ਤੇ ਸਭ ਤੋਂ ਪਿਆਰੀ ਮੈਨੂੰ ਮੇਰੀ ਦਾਦੀ, ਦੇਖੋ ਜੀ। ਤੇ ਔਸਕਰ, ਉਰੇ ਆ ਪੁੱਤ। ਹਾਂਜੀ ਮੇਰੇ ਵੀਰੋ, ਆਪਣਾ ਤੁਹਾਨੂੰ ਮੈਂ ਪਹਿਲਾਂ ਹੀ ਆਲਰੇਡੀ ਦੱਸਿਆ ਸੀਗਾ ਵੀ ਆਪਣਾ ਟਿਫਨਾਂ ਦਾ ਕੰਮ ਹੈ ਜੀ, ਠੀਕ ਹੈ। 60 ਰੁਪਏ ਦਾ ਟਿਫਨ ਹੈ ਜੀ, ਜੋਤ ਸਰਵਿਸ ਦੇ ਨਾਂ 'ਤੇ ਆਪਣਾ ਟਿਫਨਾਂ ਦਾ ਜਿਹੜਾ ਨਾਮ ਹੈ ਜੀ, ਉਹ ਤੁਹਾਨੂੰ ਮੈਂ ਅੱਗੇ ਮੈਂਸ਼ਨ ਵੀ ਕਰ ਦੂੰਗਾ ਜੀ, ਠੀਕ ਹੈ। ਤੇ ਪਰਮਾਤਮਾ ਦੀ ਕਿਰਪਾ ਨਾਲ ਕੰਮ ਬਹੁਤ ਵਧੀਆ ਹੈਗਾ ਜੀ। ਅਸੀਂ ਨਹੀਂ ਇੱਦਾਂ ਕਹਿੰਦੇ ਵੀ ਕਿਸੇ ਦਾ ਟਿਫਨ ਹਟਾ ਕੇ ਸਾਡਾ ਟਿਫਨ ਲਾਓ, ਪਰ ਸਾਡਾ ਇੱਕ ਵਾਰ ਟੇਸਟ ਜ਼ਰੂਰ ਕਰੋ ਜੀ। ਇੱਕ ਵਾਰ ਟੇਸਟ ਕਰੋਗੇ ਤਾਂ ਤੁਹਾਨੂੰ ਸ਼ਾਇਦ ਪਤਾ ਲੱਗ ਜੂਗਾ ਜੀ ਸਾਡੇ ਟਿਫਨ ਦੇ ਵਿੱਚ 60 ਰੁਪਏ ਦਾ ਟਿਫਨ।
ਹਾਂਜੀ ਮੇਰੇ ਵੀਰੋ, ਆਪਾਂ ਦੇਖ ਸਕਦੇ ਹਾਂ ਬਰਨਾਲੇ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਕਿੰਨਾ ਆਪਾਂ ਨੂੰ ਦਿੱਕਤ ਆਉਂਦੀਆਂ ਨੇ। ਦੇਖ ਸਕਦੇ ਹਾਂ ਆਪਾਂ, ਕੋਈ ਵੀ ਗੱਡੀ ਲਾਈਨ ਦੇ ਵਿੱਚ ਨਹੀਂ ਖੜ੍ਹੀ, ਦੇਖ ਸਕਦੇ ਹੋ ਤੁਸੀਂ। ਫਿਰ ਤੁਸੀਂ ਕਹਿ ਦਿੰਦੇ ਹੋ ਪੁਲਿਸ ਮਾੜੀ ਹੈ। ਸਭ ਤੋਂ ਪਹਿਲਾਂ ਤਾਂ ਆਪਣੇ ਬਰਨਾਲਾ ਸ਼ਹਿਰ ਦੇ ਵਿੱਚ ਗੱਡੇਖਾਨੇ ਚੌਂਕ ਦੇ ਵਿੱਚ ਲਾਲ ਮਾਰਕੀਟ ਦੇ ਵਿੱਚ ਪਾਰਕਿੰਗ ਬਣੀ ਹੈ। ਕੋਈ ਵੀ ਬੰਦਾ ਉੱਥੇ ਗੱਡੀ ਨਹੀਂ ਲਾਉਂਦਾ, ਸਾਰੇ ਬੰਦੇ ਆਪਣੀ ਦੁਕਾਨ ਦੇ ਮੂਹਰੇ ਗੱਡੀ ਲਾਉਂਦੇ ਨੇ, ਇਸ ਕਰਕੇ। ਲਓ ਜੀ, ਆਪਾਂ ਲੋਕਲ ਦੇ ਵਿੱਚ ਸਾਰੇ ਟਿਫਨ ਦੇ ਚੁੱਕੇ ਹਾਂ ਤੇ ਹੁਣ ਚੱਲੇ ਹਾਂ ਆਪਾਂ ਆਊਟਲੈਟ। ਕਿੱਥੇ ਚੱਲੇ ਹਾਂ ਜੀ? Mini England, mini ਕੈਨੇਡਾ ਵੀ ਕਹਿੰਦੇ ਆ, ਮਿਨੀ ਇੰਗਲੈਂਡ ਵੀ ਕਹਿੰਦੇ ਆ। ਬਰਨਾਲੇ ਦੀ ਸ਼ਾਨ ਆਊਟਲੈਟ ਪਹੁੰਚ ਚੁੱਕੇ ਹਾਂ। ਹਾਂਜੀ ਵੀਰੋ, ਆਊਟਲੈਟ ਪਹੁੰਚ ਚੁੱਕੇ ਹਾਂ। ਆਊਟਲੈਟ ਸਾਡੇ ਆ ਕੈਨੇਡਾ, ਮਿਨੀ ਕੈਨੇਡਾ ਕਿਹਾ ਜਾਂਦਾ ਜਿਹਨੂੰ। ਹੁਣ ਤਾਂ ਆਦਤ ਜਿਹੀ ਪੈ ਗਈ, ਕਿਉਂਕਿ ਬਰਨਾਲੇ ਸ਼ਹਿਰ ਦੇ ਵਿੱਚ ਆ ਬਾਈ, ਰੋਜ਼ ਆਉਂਦੇ ਹਾਂ, ਰੋਜ਼ ਚਲੇ ਜਾਂਦੇ ਹਾਂ। ਪਹਿਲਾਂ ਸਟਾਰਟਿੰਗ 'ਤੇ ਪੂਰੇ ਨਜ਼ਾਰੇ ਲਏ ਨੇ, ਲੇਕ ਲੂਕ ਦਾ ਪੂਰਾ ਨਜ਼ਾਰਾ ਲਿਆ ਗਾ ਭਰਾਵਾ। ਤੇ ਕਹਿਣ ਦਾ ਭਾਵ ਦੇਖ ਸਕਦੇ ਹੋ ਤੁਸੀਂ, ਆਊਟਲੈਟ ਪਹੁੰਚ ਚੁੱਕੇ ਹਾਂ। ਜੇ ਕੋਈ ਨਹੀਂ ਆਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇੱਥੇ ਕੋਈ ਆਇਆ ਹੈ ਕਿ ਨਹੀਂ ਆਇਆ ਹਜੇ ਤੱਕ, ਇਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਸਾਰੇ ਟਿਫਨ ਆਪਣੇ ਪੂਰੇ ਹੋ ਚੁੱਕੇ ਨੇ, ਬਸ ਆਹੀ ਟਿਫਨ ਰਹਿ ਗਏ ਆਪਣੇ ਸਿਰਫ।
ਹਾਂਜੀ ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਗਾ। ਮੈਨੇ ਪਹਿਲਾਂ ਵੀ ਤੁਹਾਨੂੰ ਕਲੀਅਰ ਕੀਤਾ ਸੀਗਾ ਵੀ ਮੇਰਾ ਜਿਹੜਾ ਬਲੌਗ ਬਣਾਉਣ ਦਾ ਕਾਰਨ ਹੈਗਾ ਗਾ, ਉਹਦੇ ਵਿੱਚ ਇੱਕ ਚੰਗਾ ਮੈਸੇਜ ਮੈਂ ਜ਼ਰੂਰ ਦੇਵਾਂਗਾ। ਚੰਗਾ ਮੈਸੇਜ ਜਿਵੇਂ ਕਿ ਆਪਾਂ ਫਿੱਟ ਰਹਿਣ ਦੇ ਲਈ ਐਕਸਰਸਾਈਜ਼ ਕਰਦੇ ਹਾਂ, ਉਹਦੇ ਬਾਰੇ ਦੱਸਿਆ ਕਰੂੰਗਾ ਜੀ ਮੈਂ। ਅਤੇ ਆਪਣੇ ਬਰਨਾਲੇ ਸ਼ਹਿਰ ਦੇ ਵਿੱਚ ਟਰੈਫਿਕ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਕਰਾਂਗੇ ਵੀ ਲੋਕ ਕੀ ਕਰਦੇ ਨੇ, ਬਰਨਾਲਾ ਪੁਲਿਸ ਕੀ ਕਰਦੀ ਹੈ, ਅਤੇ ਉਹ ਸਾਰਾ ਉਹਦੇ ਬਾਰੇ ਆਪਾਂ ਦੱਸਿਆ ਕਰਾਂਗੇ। ਅਤੇ ਬਾਕੀ ਹੋਰ ਚੀਜ਼ਾਂ ਵੀ ਬਹੁਤ ਨੇ ਜੀ ਜਿਹੜੀਆਂ ਆਪਾਂ ਰੈਗੂਲਰ ਬੇਸਿਸ 'ਤੇ ਆਪਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ, ਅਤੇ ਸਾਰਾ ਕੁਛ ਮੈਂ ਤੁਹਾਨੂੰ ਦੱਸੂੰਗਾ ਜੀ। ਅਤੇ ਭਰਾ ਦਾ ਜ਼ਰੂਰ ਸਾਥ ਦਿਓ। ਅਤੇ ਮੈਨੂੰ ਮੇਰੇ ਜਿਹੜੇ ਕੁਛ ਕੁ ਬੰਦੇ ਨੇ ਜਿਹੜੇ ਪਿਆਰ ਕਰਨ ਵਾਲੇ ਨੇ, ਜਿਹੜੇ ਸਪੋਰਟ ਕਰਨ ਵਾਲੇ ਨੇ ਜੀ, ਠੀਕ ਹੈ, ਉਹ ਤਾਂ ਮੈਨੂੰ ਕਹਿ ਰਹੇ ਆ ਵੀ ਤੇਰਾ ਬਲੌਗ ਸਟਾਰਟਿੰਗ ਠੀਕ ਸੀ, ਵਧੀਆ ਸੀ, ਠੀਕ ਹੈ, ਬਹੁਤ ਵਧੀਆ ਸੀਗੀ, ਸਟਾਰਟ ਕੀਤਾ, ਵਧੀਆ ਕੀਤਾ। ਅਤੇ ਕੁਛ ਕੁ ਬੰਦੇ ਤੁਹਾਨੂੰ ਪਤਾ ਹੀ ਹੈ ਜੀ ਵਿੱਚ ਹੁੰਦੇ ਨੇ ਜਿਹੜੇ ਕਹਿੰਦੇ ਨੇ ਯਾਰ ਭਰਾਵਾ ਇਹ ਜਿਹੜੇ ਬਲੌਗ ਬਲੂਗ ਨੇ ਇਹ ਦਿੱਲੀ ਦੇ ਉੱਧਰ ਉੱਧਰ ਹੀ ਚੱਲਦੇ ਨੇ, ਪੰਜਾਬ ਦੇ ਬਾਹਰ ਹੀ ਚੱਲਦੇ ਨੇ, ਪੰਜਾਬ ਦੇ ਵਿੱਚ ਬਲੌਗ ਬਹੁਤ ਘੱਟ ਚੱਲਦੇ ਨੇ ਸਿੰਗਲ ਬੰਦੇ ਦੇ। ਮੈਂ ਕਿਹਾ ਭਰਾ ਕੋਈ ਗੱਲ ਨਹੀਂ, ਮੈਂ ਮਿਹਨਤ ਕਰਦਾ ਰਹੂੰਗਾ। ਹੁਣ ਤੁਸੀਂ ਦੱਸਿਓ ਵੀ ਕਮੈਂਟ ਕਰਕੇ ਵੀ ਤੁਹਾਨੂੰ ਚੰਗਾ ਲੱਗਿਆ ਜਾਂ ਵਧੀਆ ਲੱਗਿਆ, ਤੁਸੀਂ ਵੀ ਫਿਰ ਵੀ ਦੱਸਿਓ ਮੈਨੂੰ, ਕੋਈ ਦਿੱਕਤ ਨਹੀਂ ਯਾਰ। ਆਪਾਂ ਪੰਜਾਬ ਦੇ ਲੋਕਾਂ ਨੂੰ, ਠੀਕ ਹੈ, ਅਤੇ ਬਾਹਰ ਦੇ ਲੋਕਾਂ ਨੂੰ ਆਪਾਂ ਦੱਸਣਾ ਹੈ ਵੀ ਆਪਾਂ ਪੰਜਾਬ ਦੇ ਲੋਕ ਕੀ ਕੁਛ ਕਰ ਸਕਦੇ ਹਾਂ ਭਰਾ, ਠੀਕ ਹੈ। ਨਾਲ ਨਾਲ ਆਪਾਂ ਟਿਫਨਾਂ ਦਾ ਕੰਮ ਆਪਣਾ ਜਾਰੀ ਹੈ ਜੀ, ਬਹੁਤ ਵਧੀਆ ਚੱਲ ਰਿਹਾ ਹੈਗਾ, ਠੀਕ ਹੈ, ਓਕੇ। ਕੀ ਹਾਲ ਆ ਯਾਰ? ਹਾਂਜੀ ਵੀਰੋ, ਆਪਾਂ ਚੱਲੇ ਆ ਜਿਮ। ਤੁਹਾਨੂੰ ਮੈਂ ਪਹਿਲਾਂ ਮੈਸੇਜ ਨਹੀਂ ਪਾਇਆ ਤੇ ਹੁਣ ਮੈਂ ਚੱਲਿਆ ਜਿਮ, ਤੇ ਜਿਮ ਪਹੁੰਚ ਕੇ ਤੁਹਾਨੂੰ ਮੈਂ ਦੱਸਦਾ। ਜਿਮ ਚੱਲੇ ਹਾਂ ਆਪਾਂ ਅੱਜ। ਅੱਜ ਆਪਾਂ ਲਾਵਾਂਗੇ ਵੀ ਸ਼ੇਪ।
ਲਓ ਜੀ, ਆਪਾਂ ਜਿਮ ਚੱਲੇ ਹਾਂ, ਜਿਮ ਪਹੁੰਚ ਚੁੱਕੇ ਹਾਂ। ਜਿਮ ਦੇ ਵਿੱਚ ਪਹੁੰਚ ਕੇ ਆਪਾਂ ਐਕਸਰਸਾਈਜ਼ ਲਾਉਣੀ ਹੈ ਵੀ ਸ਼ੇਪ, ਠੀਕ ਹੈ ਜੀ। ਵੇਟ ਮੈਂ ਘੱਟ ਹੀ ਚੱਕਦਾ, ਸਾਰੇ ਐਂ ਕਹਿੰਦੇ ਹੁੰਦੇ ਨੇ, ਪਰ ਮੇਰੇ ਤੋਂ ਘੱਟ ਹੀ ਚੱਕਿਆ ਜਾਂਦਾ ਹਜੇ। ਮੈਂ ਹੌਲੀ ਹੌਲੀ ਵਧਾਊਂਗਾ, ਹਜੇ ਮੈਂ ਆਪਦਾ ਸਟੈਮਿਨਾ ਵਧਾ ਰਿਹਾ ਗਾ, ਠੀਕ ਹੈ ਜੀ। ਓਕੇ, ਮੈਂ ਜਿਮ ਲਾ ਲਈ ਹੈ, ਬੋਡੀ ਰਿਲੈਕਸ ਕਰ ਰਿਹਾ ਗਾ ਜੀ ਹੁਣ ਮੈਂ ਆਪਣੀ। ਬਾਕੀ ਮੇਰਾ ਬਲੌਗ ਜੇ ਸਾਰਿਆਂ ਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਜੇ ਨਾ ਵੀ ਵਧੀਆ ਲੱਗਿਆ ਤਾਂ ਫਿਰ ਵੀ ਕਰ ਦਿਓ ਭਰਾ ਦਾ ਆਪਣਾ, ਠੀਕ ਹੈ ਜੀ। ਅੱਗੇ ਅੱਗੇ ਹੋਰ ਹਾਰਡ ਵਰਕ ਮਿਹਨਤ ਕਰਾਂਗੇ। ਸਤਿ ਸ੍ਰੀ ਅਕਾਲ, ਰਾਮ ਰਾਮ, ਜੈ ਸ਼੍ਰੀ ਰਾਮ।